ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਆਪਣੇ alahi tv ਦੇ ਵਿੱਚ। I hope ਤੁਸੀਂ ਸਾਰੇ ਜਾਣੇ ਬਹੁਤ ਚੰਗੇ ਹੋਵੋਗੇ ਆਪਣੇ ਘਰ ਪਰਿਵਾਰਾਂ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਸਾਖੀ ਦਾ ਜ਼ਿਕਰ ਕਰਾਂਗੇ ਜੋ ਅਰਬ ਦੇਸ਼ ਦੀ ਸਾਖੀ ਹੈ। ਜਦੋਂ ਪਹਿਲੇ ਗੁਰੂ ਪਾਤਸ਼ਾਹ ਧੰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਰਬ ਦੇਸ਼ ਗਏ ਸਨ, ਉਸ ਸਮੇਂ ਦੀ ਇਹ ਸੱਚੀ ਘਟਨਾਵਾਂ ਤੇ ਆਧਾਰਿਤ ਵੀਡੀਓ ਬਣਾਈ ਗਈ ਹੈ। ਮੈਨੂੰ ਪੂਰਾ ਭਰੋਸਾ ਹੈ ਤੇ ਵਿਸ਼ਵਾਸ ਹੈ ਜਦੋਂ ਤੁਸੀਂ ਇਹ ਸਾਖੀ ਪੂਰੀ ਸਰਵਣ ਕਰ ਲਓਗੇ, ਤੁਹਾਡਾ ਉਸ ਪਰਮਾਤਮਾ ਤੇ ਤੁਹਾਡਾ ਉਸ ਅਕਾਲ ਪੁਰਖ ਤੇ ਹੋਰ ਵੀ ਜ਼ਿਆਦਾ ਵਿਸ਼ਵਾਸ ਵਧੇਗਾ, ਕਿਉਂਕਿ ਅਕਾਲ ਪੁਰਖ ਆਪਣੇ ਭਗਤਾਂ ਦਾ, ਆਪਣੇ ਬੱਚਿਆਂ ਦਾ ਕਦੇ ਵੀ ਹੱਥ ਨਹੀਂ ਛੱਡਦਾ, ਚਾਹੇ ਉਹਨੂੰ ਮੌਤ ਦੇ ਮੂੰਹ ਚੋਂ ਕਿਉਂ ਨਾ ਕੱਢਣਾ ਪੈ ਜਾਵੇ, ਪਰ ਉਹ ਆਪਣੇ ਭਗਤ ਦੀ ਪੈਜ ਹਮੇਸ਼ਾ ਰੱਖਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦੇ ਹਾਂ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਇਸੇ ਤਰ੍ਹਾਂ ਦੀਆਂ ਅਸੀਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਤੇ ਆਪਾਂ ਆਜੋ ਸਾਖੀ ਸਰਵਣ ਕਰਦੇ ਹਾਂ।
nanak dev ji ਅਰਬ ਦੇਸ਼ ਪਹੁੰਚਦੇ ਆ, ਸੰਗਤ ਉਹਨਾਂ ਦੇ ਕੋਲੇ ਆਉਣਾ ਸ਼ੁਰੂ ਹੁੰਦੀ ਆ, ਤਾਂ ਉਸ ਸੰਗਤ ਦੇ ਵਿੱਚ ਇੱਕ ਸਲੀਮਾ ਨਾਮ ਦੀ ਬੀਬੀ ਔਰਤ ਆਉਣਾ ਸ਼ੁਰੂ ਕਰਦੀ ਆ। gurbani ਸੁਣਦੇ ਹੋਏ ਇੰਨਾ ਰਸ ਬਣਦਾ, ਇੰਨਾ ਆਨੰਦ ਆਉਣ ਲੱਗਦਾ ਕਿ ਉਹ ਬੀਬੀ ਘਰੋਂ ਪ੍ਰਸ਼ਾਦਾ ਬਣਾ ਕੇ ਵੀ ਲੈ ਕੇ ਆਉਣ ਲੱਗ ਜਾਂਦੀ ਆ ਤੇ ਸੰਗਤ ਦੀ ਵੀ ਸੇਵਾ ਕਰਦੀ ਆ, ਗੁਰੂ ਸਾਹਿਬ ਉਹਨਾਂ ਨੂੰ ਵੀ ਪ੍ਰਸ਼ਾਦਾ ਪਾਣੀ ਛਕਾਉਂਦੀ ਆ, ਜਾਪ ਵੀ ਕਰਦੀ ਆ ਤੇ ਸੁਣਦੀ ਵੀ ਆ। ਤੇ ਇਹ ਸੇਵਾ ਕਰਦਿਆਂ ਅੱਜ ਉਹਨੇ ਮੂਹਰਲੀ ਕਤਾਰ ਦੇ ਵਿੱਚ, ਸੰਗਤ ਦੇ ਵਿੱਚ ਮੂਹਰਲੀ ਕਤਾਰ ਦੇ ਵਿੱਚ ਆ ਕੇ ਉਹ ਬੈਠ ਗਈ।
ਠੀਕ।
ਹਮੇਸ਼ਾ ਪਿੱਛੇ ਬੈਠਦੀ ਸੀ ਬੀਬੀ, ਅੱਜ ਉਹ ਮੂਹਰਲੀ ਕਤਾਰ 'ਚ ਬੈਠੀ ਕਰਕੇ ਗੁਰੂ ਸਾਹਿਬ ਦੇ ਔਰੇ ਦੇ ਵਿੱਚ ਆਈ ਤਾਂ ਉਹ ਸਮਾਧੀ ਵਿਲੀਨ ਹੋ ਗਈ, ਉਹਦੇ ਸਮਾਧੀ ਲੱਗ ਗਈ, ਜਾਂ ਕਹਿ ਲਓ ਵੀ ਇੱਕ ਗੁਰੂ ਸਾਹਿਬ ਦੀ ਕਲਾ ਵਰਤੀ, ਖੇਡ ਵਰਤੀ, ਸਮਾਧੀ ਵਿਲੀਨ ਹੋਈ।
ਹੂੰ ਬਿਲਕੁਲ ਕਿਹੜੀ ਵਰਤੀ ਮਹਾਰਾਜ,
ਤਾਂ ਜਿਹੜੇ ਭਾਈ ਤਾਜੂਦੀਨ ਨੇ, ਜਿਹੜੇ ਹਮਸਫਰ ਨੇ, ਜਿਹੜੇ ਲੇਖਕ ਨੇ, ਜਿਨ੍ਹਾਂ ਨੇ ਇਹ ਘਟਨਾ ਅੱਖੀਂ ਦੇਖ ਕੇ ਲਿਖੀ ਆ, ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਨੇ ਵੀ ਇਸ ਬੱਚੀ ਨੂੰ ਕਹੋ ਵੀ ਆਪਣੇ ਘਰੇ ਜਾਵੇ ਛੇਤੀ। ਤਾਜੂਦੀਨ ਜੀ ਬੜੇ ਹੈਰਾਨ ਹੋਏ ਕਿ ਗੁਰੂ ਸਾਹਿਬ ਨੇ ਅੱਜ ਤੱਕ ਕਦੇ ਸੰਗਤ ਨੂੰ ਘਰੇ ਜਾਣ ਨੂੰ ਨਹੀਂ ਕਿਹਾ, ਕਿਸੇ ਨੂੰ ਏਦਾਂ ਉੱਠਣ ਨੂੰ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਸੀ।
ਕੋਈ ਕਾਰਨ?
ਉਹਨਾਂ ਨੇ ਬੜੀ ਸਾਵਧਾਨੀ ਦੇ ਨਾਲ ਉਸ ਬੀਬੀ ਨੂੰ ਹਿਲਾਇਆ, ਉਹਨਾਂ ਨੂੰ ਉਠਾਇਆ ਤਾਂ ਕਿ ਉਹ, ਕਿਉਂਕਿ ਧਿਆਨ ਦੇ ਵਿੱਚ ਬੈਠੇ ਸੀਗੇ ਤੇ ਉਹ ਜਿੱਦਾਂ ਹੀ ਸਾਵਧਾਨ ਹੁੰਦੇ ਆ, ਵਾਪਸ ਆਉਂਦੇ ਆ, ਅੱਖਾਂ ਖੋਲ੍ਹਦੇ ਆ, ਤਾਂ ਗੁਰੂ ਸਾਹਿਬ ਉਹਨਾਂ ਨੂੰ ਕਹਿੰਦੇ ਆ ਕਿ ਬੱਚੀ ਛੇਤੀ ਦਿਨੇ ਆਪਣੇ ਘਰੇ ਜਾਓ। ਹੁਣ ਉਹ ਜਦੋਂ ਘਰੇ ਜਾਣ ਨੂੰ ਉੱਠਦੀ ਆ, ਉਹ ਉੱਠ ਕੇ ਅੱਜ ਗੁਰੂ ਸਾਹਿਬ ਦੇ ਪੈਰਾਂ ਦੇ ਉੱਤੇ ਹੱਥ ਰੱਖ ਦਿੰਦੀ ਆ, ਉਹਨਾਂ ਦੇ ਪੈਰੀਂ ਹੱਥ ਲਾ ਦਿੰਦੀ ਆ। ਜਿੱਦਾਂ ਹੀ ਪੈਰੀਂ ਹੱਥ ਲਾਉਂਦੀ ਆ ਤਾਂ ਉਹਦੇ ਅੰਦਰ ਚਾਨਣ ਹੋ ਜਾਂਦਾ, ਉਹਨੂੰ ਸਮੇਂ ਦਾ ਸਾਰਾ ਕੁਛ ਜਾਣੀ ਉਹਨੂੰ ਪਤਾ ਲੱਗ ਜਾਂਦਾ, ਘਟਨਾ ਕੀ ਘਟਨਾ ਹੋਈ ਆ, ਕੀ ਹੋਣ ਵਾਲੀ ਆ, ਸਾਰਾ ਕੁਛ ਉਹਨੂੰ ਸਮਝ ਆ ਜਾਂਦਾ। ਤੇ ਇਹ ਦੇਖ ਕੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਆ ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਆ ਵੀ ਕੋਈ ਨਾ ਪੁੱਤਰ, ਵੀ ਤੁਸੀਂ ਡੋਲਣਾ ਨਹੀਂ ਹੈਗਾ, ਉਸ ਪ੍ਰਮਾਤਮਾ ਦੇ ਵਿੱਚ ਆਪਣਾ ਪੂਰਾ ਯਕੀਨ ਬਣਾ ਕੇ ਰੱਖਣਾ, ਬਾਬਾ ਕਦੇ ਤੇਰੀ ਪਿੱਠ ਨਹੀਂ ਲੱਗਣ। ਉਹ ਮੱਥਾ ਟੇਕਦੀ ਆ, ਟੇਕ ਕੇ ਜਿੱਦਾਂ ਹੀ ਉਹ ਆਪਣੇ ਘਰੇ ਪਹੁੰਚਦੀ ਆ ਤਾਂ ਉਹ ਦੇਖਦੀ ਆ ਵੀ ਉਹਦਾ ਜਿਹੜਾ ਘਰ ਵਾਲਾ ਉਹ ਘਰੇ ਪਹੁੰਚ ਗਿਆ, ਪਰ ਉਹਦੇ ਘਰ ਵਾਲੇ ਦੇ ਕੋਲੇ ਆਸ ਗੁਆਂਢ ਦੇ ਲੋਕ ਖੜੇ ਨੇ, ਉਹਦੇ ਸ਼ਰੀਕੇ ਦੇ ਵਿੱਚੋਂ ਲੋਕ ਖੜੇ ਆ ਜਿਹੜੇ ਉਹਦੇ ਘਰ ਵਾਲੇ ਦੇ ਕੰਨ ਭਰਨ ਲੱਗੇ ਹੋਏ ਨੇ ਵੀ ਤੇਰੀ ਘਰ ਵਾਲੀ ਇੱਕ ਕਾਫਰ ਦੇ ਕੋਲੇ ਜਾ ਕੇ ਕਾਫਰ ਦੀ ਬਾਣੀ ਸੁਣਦੀ ਆ।
ਤੇ ਹੁਣ ਜਿੱਦਾਂ ਹੀ ਇਹ ਆਉਂਦੀ ਆ, ਇਹ ਰੱਬ ਦੇ ਰੰਗ 'ਚ ਰੰਗੀ ਹੁੰਦੀ ਆ, ਖੁਸ਼ ਹੁੰਦੀ ਆ, ਤੇ ਆ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਪਹੁੰਚ ਗਏ। ਇਹਨੂੰ ਦੇਖ ਕੇ ਜਿਹੜੇ ਉਹ ਆਸ ਗੁਆਂਢ ਦੇ ਲੋਕ ਹੁੰਦੇ ਆ, ਉਹ ਘਰੋਂ ਨਿਕਲ ਜਾਂਦੇ ਨੇ। ਤੇ ਹੁਣ ਇਹਦਾ ਜਿਹੜਾ ਘਰ ਵਾਲਾ, ਉਹ ਥੋੜਾ ਜਿਹਾ ਜਾਣੀ ਇਹਨੂੰ ਗੁੱਸੇ ਦੇ ਨਾਲ ਦੇਖਦਾ, ਪਰ ਇਹ ਮੂਹਰਿਓਂ ਕਹਿੰਦੀ ਆ, ਕਹਿੰਦੀ ਵੀ ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਲਾਉਣੀ ਆ, ਆਜੋ ਆਪਾਂ ਪ੍ਰਸ਼ਾਦਾ ਛਕਦੇ ਆ, ਤੁਸੀਂ ਸਫ਼ਰ ਦੇ ਵਿੱਚ ਥੱਕ ਗਏ ਹੋਵੋਗੇ।
ਅੱਛਾ ਵਾਹਿਗੁਰੂ ਜੀ, ਇੱਥੇ ਮੈਂ ਇੱਕ ਗੱਲ ਕਰਨਾ ਚਾਹੁੰਦਾ ਵਾਂ। ਅੱਜ ਦੇ ਸਮੇਂ ਦੇ ਵਿੱਚ ਵੀ ਇਦਾਂ ਦੇ ਬਹੁਤ ਲੋਕ ਵਿਚਰਦੇ ਆ, ਜਦੋਂ ਆਪਾਂ ਗੁਰੂ ਘਰ ਜਾਣ ਲੱਗਦੇ ਆ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਲੱਗਦੇ ਆ, ਬਹੁਤ ਅੜਚਣਾਂ ਆਉਂਦੀਆਂ ਨੇ, ਬਹੁਤ ਇਦਾਂ ਦੇ ਲੋਕ ਹੁੰਦੇ ਨੇ ਜਿਹੜੇ ਤੁਹਾਨੂੰ ਰੋਕਦੇ ਨੇ। ਉਹਨਾਂ ਦੀ ਪਰਵਾਹ ਕੀਤੇ ਬਿਨਾਂ ਉਸ ਅਕਾਲ ਪੁਰਖ ਦੇ ਨਾਲ ਜੁੜੇ ਰਿਹਾ ਕਰੋ। ਪਤਾ ਨਹੀਂ ਰੱਬ ਕਿਹੜੇ ਵੇਲੇ ਤੁਹਾਡੀ ਝੋਲੀ ਕੋਈ ਦਾਤ ਪਾ ਦੇਵੇ ਜਾਂ ਤੁਹਾਡੀ ਕੀ ਪਤਾ ਉਹ ਪ੍ਰੀਖਿਆ ਲੈਂਦਾ ਹੋਵੇ। ਹਮੇਸ਼ਾ ਕੋਈ ਵੀ ਵਿਘਨ ਆਵੇ, ਉਹਨੂੰ ਇੱਕ ਪਾਸੇ ਕਰਕੇ ਉਹਦਾ ਨਾਮ ਲੈ ਕੇ ਤੇ ਉਹਦੇ ਰੰਗ ਦੇ ਵਿੱਚ ਰੰਗੇ ਰਿਹਾ ਕਰੋ। ਆਓ ਆਪਾਂ ਅੱਗੇ ਦੇਖਦੇ ਹਾਂ।
ਤੇ ਨਾਲ ਹੀ ਇਹ ਕਹਿੰਦੀ ਆ, ਕਹਿੰਦੀ ਵੀ ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ ਆਪਣੇ ਸਫ਼ਰ ਦੇ ਬਾਰੇ ਵੀ ਉੱਥੇ ਮਿਸ਼ਰ ਦੇ ਵਿੱਚ ਤੁਸੀਂ ਅਦਾਲਤ ਦੇ ਵਿੱਚ ਕਿਹੜੀ ਗੱਲੋਂ ਪੇਸ਼ ਹੋਏ। ਜਦੋਂ ਇੰਨੀ ਗੱਲ ਕਹਿੰਦੀ ਆ ਦੀ ਘਰ ਵਾਲੀ, ਤੇ ਉਹ ਬੰਦਾ ਸੋਚਦਾ ਵੀ ਮੈਂ ਤਾਂ ਇਹਨੂੰ ਮਿਲਿਆ ਨਹੀਂ, ਨਾ ਮੈਂ ਇਹਦੇ ਨਾਲ ਕੋਈ ਗੱਲ ਕੀਤੀ, ਇਹਨੂੰ ਕਿਵੇਂ ਪਤਾ ਲੱਗ ਗਿਆ ਮੇਰਾ ਮਿਸ਼ਰ ਦੇ ਬਾਰੇ, ਜਿਹੜਾ ਉੱਥੇ ਕੋਈ ਕੇਸ ਹੋਇਆ ਉਹਦੇ ਤੇ ਕੁਝ ਵੀ ਜੋ ਵੀ ਉਹਦੇ ਨਾਲ ਵਾਕਿਆ ਹੋਇਆ।
ਹੂੰ ਅੱਛਾ।
ਤੇ ਉਹ ਬਾਕੀ ਚੀਜ਼ਾਂ ਭੁੱਲ ਜਾਂਦਾ ਤੇ ਭੁੱਲ ਕੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦੀ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਮੈਂ ਤੁਹਾਨੂੰ ਦੱਸਦੀ ਹਾਂ। ਕਹਿੰਦਾ ਨਹੀਂ, ਦੱਸ ਵੀ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦੀ ਵੀ ਬਸ ਤੁਸੀਂ ਇਹ ਸਮਝ ਲਓ ਵੀ ਮੇਰੀ ਇੱਥੇ ਕੀਤੀ ਜਿਹੜੀ ਸੇਵਾ, ਉਹਦੇ ਕਰਕੇ ਤੁਸੀਂ ਮਿਸ਼ਰ ਤੋਂ ਬਚ ਕੇ ਆਏ ਹੋ।
ਹੂੰ ਬਿਲਕੁਲ।
ਹੁਣ ਜਦੋਂ ਇੰਨੀ ਗੱਲ ਕਹਿੰਦੀ ਆ, ਘਰ ਵਾਲੀ ਨੂੰ ਜਾਣੀ ਥੋੜੀ ਜੀ ਹੋਰ ਇਦਾਂ ਹੋ ਜਾਂਦਾ ਮਨ ਦੇ ਵਿੱਚ ਵੀ ਮੈਂ ਇਹਨੂੰ ਪੁੱਛਾਂ ਤਾਂ ਸਹੀ ਵੀ ਇਹਨੂੰ ਸਮਝ ਕਿਵੇਂ ਆਈ, ਇਹਨੂੰ ਇਹ ਚੀਜ਼ਾਂ ਦਾ ਪਤਾ ਕਿਵੇਂ ਲੱਗਿਆ। ਤੇ ਘਰ ਵਾਲਾ ਕਹਿੰਦਾ ਛੇਤੀ ਕਰ, ਮੈਨੂੰ ਰੋਟੀ ਪਾ, ਤੂੰ ਮੇਰੇ ਕੋਲੇ ਬੈਠ ਤੇ ਮੈਨੂੰ ਦੱਸ ਵੀ ਤੈਨੂੰ ਕਿਵੇਂ ਪਤਾ ਲੱਗਿਆ। ਤੇ ਘਰ ਵਾਲੀ ਹੱਸ ਪੈਂਦੀ ਆ, ਕਹਿੰਦੀ ਕੋਈ ਨਾ, ਤੁਸੀਂ ਪ੍ਰਸ਼ਾਦਾ ਛਕੋ, ਮੈਨੂੰ ਦੱਸੋ ਵੀ ਉੱਥੇ ਤੁਹਾਡੇ ਨਾਲ ਕੀ ਹੋਇਆ। ਹੁਣ ਉਹ ਆਪਣੀ ਗੱਲ ਦੱਸਣ ਲੱਗਿਆ ਵੀ ਉਹਦੇ ਨਾਲ ਹੋਇਆ ਕੀ। ਉਹ ਸੀਗਾ ਇੱਕ ਵਪਾਰੀ ਤੇ ਉਹ ਆਪਣੇ ਊਂਠ ਲੈ ਕੇ ਦੂਜੇ ਪਿੰਡ ਸ਼ਹਿਰ ਦੇ ਵਿੱਚ ਜਾਂਦਾ ਹੁੰਦਾ ਸੀ, ਦੂਰ ਦੂਰ ਦਰਾਡੇ ਜਾਂਦੇ ਹੁੰਦੇ ਸੀਗੇ ਕਾਰੋਬਾਰ ਕਰਨ। ਤੇ ਉਹ ਮਿਸ਼ਰ ਦੇਸ਼ ਦੇ ਵਿੱਚ ਆਪਣੇ ਊਂਠ ਲਈ ਜਦੋਂ ਆਉਂਦਾ ਸੀ, ਉੱਥੇ ਕਿਸੇ ਦਾ ਬਾਗਲਾ ਮਾਰਿਆ ਹੋਇਆ ਸੀ ਤੇ ਉਹਦੇ ਅੰਦਰ ਦਰਖਤ ਲੱਗੇ ਹੋਏ ਸੀ ਫਲਾਂ ਦੇ।
ਅੱਛਾ।
ਤੇ ਉਹਦੇ ਇੱਕ ਊਂਠ ਨੇ ਫਲਾਂ ਦੇ ਦਰਖਤ ਦੇ ਜਿਵੇਂ ਬਾਹਰ ਪੱਤੇ ਲਮਕਦੇ ਸੀ, ਉਹ ਪੱਤੇ ਤੋੜ ਕੇ ਖਾ ਲਏ। ਤਾਂ ਉਹ ਜਿਹੜੇ ਬੰਦੇ ਦਾ ਬਾਗ ਸੀ, ਉਹ ਬਜ਼ੁਰਗ ਸੀ, ਉਹਨੇ ਉਹ ਦੇਖ ਕੇ ਊਂਠ ਨੂੰ ਗੁੱਸਾ ਲੱਗਿਆ ਉਹਨੂੰ, ਤੇ ਉਹਨੇ ਉੱਥੋਂ ਪੱਥਰ ਚੱਕਿਆ, ਚੱਕ ਕੇ ਊਂਠ ਦੇ ਮਾਰਿਆ, ਊਂਠ ਦੇ ਟਿਕਾਣੇ ਲੱਗਿਆ ਪੁੜਪੁੜੀ 'ਚ, ਤੇ ਊਂਠ ਜਿਹੜਾ ਤੜਫ ਕੇ ਮਰ ਗਿਆ। ਤੇ ਉਹ ਊਂਠ ਇਸ ਬੰਦੇ ਦੇ ਕਹਿ ਲਓ ਵੀ ਇਹਨਾਂ ਦਾ ਸਭ ਤੋਂ ਪੁਰਾਣਾ ਊਠ ਸੀ, ਇਹਦੇ ਪਿਓ ਦਾਦਿਆਂ ਕੋਲੇ ਵੀ ਉਹੀ ਊਠ ਸੀਗਾ, ਉਹ ਤੋਂ ਅੱਗੇ ਨਸਲਾਂ ਕਾਫੀ ਚੱਲੀਆਂ ਸੀ।
ਅੱਛਾ।
ਉਹਦੇ ਕਰਕੇ ਪੁਰਾਣਾ ਹੋਣ ਕਰਕੇ ਉਹਨੂੰ ਬੜਾ ਦਰਦ ਲੱਗਿਆ ਵੀ ਮੇਰਾ ਊਠ ਮਾਰਤਾ। ਤੇ ਉਹਨੇ ਸਵਾਏ ਉਸ ਬਾਦਸ਼ਾਹ ਦੇ ਕੋਲੇ ਜਾਂ ਕਚਹਿਰੀ 'ਚ ਜਾਣ ਦੇ ਉਹ ਬੰਦੇ ਦੇ ਖਿਲਾਫ, ਉਹਨੇ ਉਹੀ ਵੱਟਾ ਚੱਕ ਕੇ ਉਸ ਬੁੜੇ ਦੇ ਬਜ਼ੁਰਗ ਦੇ ਮਾਰਿਆ। ਤੇ ਉਹ ਕੁਦਰਤੀ ਜੋ ਹੋਣੀ ਹੁੰਦੀ ਆ, ਤੇ ਉਹਦੇ ਵੀ ਟਿਕਾਣੇ ਲੱਗਿਆ ਤੇ ਉਹ ਬੁੜਾ ਵੀ ਮਰ ਗਿਆ। ਤੇ ਜਦੋਂ ਇਹਨੇ ਦੇਖਿਆ ਵੀ ਬੁੜਾ ਮਰ ਗਿਆ, ਇਹ ਜਿਹੜੇ ਬਾਕੀ ਦੇ ਊਠ ਸੀ ਉਹਨਾਂ ਨੂੰ ਲੈ ਕੇ ਉੱਥੋਂ ਭੱਜਣ ਲੱਗਿਆ। ਤੇ ਉਹ ਬੁੜੇ ਦੇ ਘਰਦਿਆਂ ਨੇ ਇਹਨੂੰ ਘੇਰ ਕੇ ਤੇ ਬਾਦਸ਼ਾਹ ਦੇ ਕੋਲੇ ਪੇਸ਼ ਕਰਤਾ। ਜਿੱਦਾਂ ਹੀ ਬਾਦਸ਼ਾਹ ਕੋਲੇ ਪੇਸ਼ ਕੀਤਾ ਤੇ ਇਸਲਾਮ ਦੇ ਵਿੱਚ ਆ ਖੂਨ ਦਾ ਬਦਲਾ ਖੂਨ। ਤੇ ਉਹ ਬਾਦਸ਼ਾਹ ਇਹਨੂੰ ਕਹਿੰਦਾ ਕਹਿੰਦਾ ਵੀ ਤੈਨੂੰ ਪਤਾ ਵੀ ਇਸਲਾਮ ਦੇ ਵਿੱਚ ਖੂਨ ਦਾ ਬਦਲਾ ਖੂਨ ਆ। ਇਹ ਕਹਿੰਦਾ ਹਾਂਜੀ ਮੈਨੂੰ ਪਤਾ। ਤੇ ਕਹਿੰਦਾ ਵੀ ਤੈਂ ਇਹਨਾਂ ਦਾ ਬਜ਼ੁਰਗ ਮਾਰਿਆ, ਵੀ ਹੁਣ ਉਹਦੇ ਬਦਲੇ 'ਚ ਤੈਨੂੰ ਕਤਲ ਹੋਣਾ ਪੈਣਾ। ਤੇ ਹੁਣ ਇਹ ਹੱਥ ਜੋੜ ਲੈਂਦਾ, ਇਹ ਕਹਿੰਦਾ ਜੀ ਦੇਖੋ ਵੀ ਮੇਰਾ ਉਹਨੇ ਊਂਠ ਮਾਰਤਾ ਸੀ, ਵੀ ਤਾਂ ਕਰਕੇ ਮੈਨੂੰ ਗੁੱਸਾ ਆ ਗਿਆ, ਵੀ ਮੈਂ ਗੁੱਸੇ ਦੇ ਵਿੱਚ ਉਹਦੇ ਮਾਰ ਬੈਠਿਆ, ਮੈਨੂੰ ਮਾਰਨਾ ਨਹੀਂ ਚਾਹੁੰਦਾ ਸੀ ਪਰ ਉਹ ਮਰ ਗਿਆ। ਤੇ ਬਾਦਸ਼ਾਹ ਕਹਿੰਦਾ ਜੇ ਤੇਰਾ ਊਂਠ ਮਾਰਿਆ ਸੀ ਤੂੰ ਸਾਡੇ ਕੋਲੇ ਆਉਂਦਾ, ਅਸੀਂ ਤੈਨੂੰ ਇਨਸਾਫ ਲੈ ਕੇ ਦਿੰਦੇ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਜੇ ਤੇਰਾ ਊਂਠ ਮਾਰਿਆ ਤੇ ਤੂੰ ਉਹਨਾਂ ਦਾ ਬੰਦਾ ਮਾਰ ਦੇਵੇਂ।
ਗੱਲ ਬਾਦਸ਼ਾਹ ਦੀ ਵੀ ਸਹੀ ਹੈ,
ਉਹ ਕਹਿੰਦੇ ਵੀ ਹੁਣ ਤੂੰ ਤਿਆਰ ਹੋ ਜਾ, ਤੈਨੂੰ ਖੂਨ ਦੇ ਬਦਲੇ ਖੂਨ ਦੇਣਾ ਹੀ ਪੈਣਾ, ਮਤਲਬ ਕਿ ਤੇਰੀ ਮੌਤ ਦੀ ਤੈਨੂੰ ਸਜ਼ਾ ਮਿਲਣੀ ਹੈ।
ਮੌਤ ਦੀ ਸਜ਼ਾ।
ਇੰਨੀ ਗੱਲ ਜਦੋਂ ਹੁੰਦੀ ਆ ਤਾਂ ਉਹ ਕਹਿੰਦਾ ਬਾਦਸ਼ਾਹ ਨੂੰ, ਕਹਿੰਦਾ ਜੀ ਠੀਕ ਆ, ਮੈਂ ਤੁਹਾਡੀ ਹਰ ਸਜ਼ਾ ਕਬੂਲ ਕਰਦਾ, ਪਰ ਮੈਨੂੰ ਤਿੰਨ ਦਿਨਾਂ ਦੀ ਮੋਹਲਤ ਚਾਹੀਦੀ ਆ।
ਅੱਛਾ,
ਉਹ ਇਸ ਕਰਕੇ ਕਿ ਮੇਰੇ ਘਰ ਦੇ ਕੋਲੇ ਤਿੰਨ ਜਵਾਕ ਨੇ ਜਿਹੜੇ ਅਨਾਥ ਨੇ, ਉਹਨਾਂ ਦੇ ਮਾਂ ਪਿਓ ਮਰ ਗਏ ਤੇ ਉਹਨਾਂ ਦੇ ਮਾਂ ਪਿਓ ਨੇ ਮੈਨੂੰ ਸੋਨੇ ਦੀਆਂ ਪੰਜ ਸੌ ਮੋਹਰਾਂ ਦਿੱਤੀਆਂ ਹੋਈਆਂ ਨੇ, ਵੀ ਉਹ ਮੈਂ ਉਹ ਬੱਚਿਆਂ ਵਾਸਤੇ ਰੱਖੀਆਂ ਸੀ ਵੀ ਜਦੋਂ ਬੱਚੇ ਵੱਡੇ ਹੋ ਗਏ ਤਾਂ ਮੈਂ ਉਹਨਾਂ ਨੂੰ ਉਹਨਾਂ ਦੀ ਅਮਾਨਤ ਦੇ ਦਾਂ। ਮੇਰੇ ਤੋਂ ਸਿਵਾ ਉਹ ਕਿਸੇ ਨੂੰ ਨਹੀਂ ਪਤਾ ਵੀ ਮੈਂ ਉਹ ਆਪਣੇ ਘਰੇ ਕਿੱਥੇ ਦੱਬੀਆਂ ਹੋਈਆਂ ਨੇ। ਮੈਂ ਉਹ ਅਮਾਨਤ ਦੇਣੀ ਚਾਹੁੰਦਾ ਕਿਉਂਕਿ ਜਵਾਕਾਂ ਦੀ ਅਮਾਨਤ ਆ, ਵੀ ਜੇ ਤੁਸੀਂ ਮੈਨੂੰ ਤਿੰਨ ਦਿਨ ਦੀ ਮੋਹਲਤ ਦੇ ਦਿਓ, ਮੈਂ ਤਿੰਨ ਦਿਨਾਂ ਦੇ ਵਿੱਚ ਉਹ ਅਮਾਨਤ ਉਹਨਾਂ ਦੇ ਹੱਥ 'ਚ ਦੇ ਕੇ ਤੇ ਮੈਂ ਵਾਪਸ ਆ ਜਾਊਂਗਾ। ਬਾਦਸ਼ਾਹ ਕਹਿੰਦਾ ਵੀ ਕੋਈ ਗੱਲ ਨਹੀਂ, ਤੈਨੂੰ ਤਿੰਨ ਦਿਨ ਦੀ ਮੋਹਲਤ ਦੇਤੀ, ਪਰ ਤੈਨੂੰ ਮੋਹਲਤ ਤਾਂ ਮਿਲਣੀ ਆ ਜੇ ਤੇਰੀ ਕੋਈ ਗਵਾਹੀ ਦਊਗਾ, ਜੇ ਕੋਈ ਤੇਰੀ ਜ਼ਮਾਨਤ ਦਊਗਾ। ਇਹ ਗੱਲ ਸੁਣ ਕੇ ਉਹ ਕਹਿੰਦਾ ਵੀ ਕਿਉਂਕਿ ਇਕੱਠ ਬਹੁਤ ਹੋਇਆ ਹੋਇਆ ਸੀ, ਬਾਦਸ਼ਾਹ ਦੀ ਕਚਹਿਰੀ ਲੱਗੀ ਹੋਈ ਸੀ, ਤੇ ਕਹਿੰਦਾ ਮੈਂ ਸਾਰਿਆਂ ਵੱਲ ਆਪਣੀ ਨਿਗਾਹ ਦੌੜਾਈ, ਮਨ ਦੇ ਵਿੱਚ ਕਹਿੰਦਾ ਕੋਈ ਵੀ ਸਲੀਮਾ ਮੈਂ ਇਹੋ ਜਿਹਾ ਮੇਰਾ ਗੁਰੂ ਪੀਰ ਅੱਲਾ ਕਹਿੰਦਾ ਕੋਈ ਨਹੀਂ ਸੀਗਾ ਜਿਹਨੂੰ ਮੈਂ ਨਾ ਕਹਿੰਦਾ ਆਪਦੇ ਮਨ ਦੇ ਵਿੱਚ ਧਿਆਇਆ ਹੋਵੇ ਵੀ ਅੱਜ ਬਚਾ ਲਾ, ਹਨਾ।
ਨਹੀਂ ਕਿੱਦਾਂ ਹੀ ਕਰਦਾ।
ਤੇ ਕਹਿੰਦਾ ਫਿਰ ਮੇਰੀ ਨਿਗਾਹ ਘੁੰਮਦੀ ਘੁੰਮਦੀ ਕਹਿੰਦਾ ਇੱਕ ਖੂੰਜੇ ਤੇ ਮੇਰੀ ਨਿਗਾਹ ਪਈ, ਇੱਕ ਕਹਿੰਦਾ ਨੇਕ ਬੰਦਾ ਬੈਠਾ ਸੀ, ਚਿੱਟੇ ਵਸਤਰ ਸੀ, ਚਿੱਟਾ ਦਾੜਾ ਸੀਗਾ, ਕਹਿੰਦਾ ਚਿਹਰਾ ਉਹਦਾ ਏਦਾਂ ਜਿਵੇਂ ਵੀ ਪ੍ਰਕਾਸ਼ ਦੇ ਨਾਲ ਗਦਗਦ ਕਰਦਾ ਹੋਵੇ, ਤੇ ਕਹਿੰਦਾ ਉਹਦੇ ਚਿਹਰੇ ਦੀ ਲਾਲੀ ਕਹਿੰਦਾ ਦੇਖੀ ਨਹੀਂ ਜਾਂਦੀ ਸੀ, ਚਿਹਰੇ ਦਾ ਨੂਰ ਕਹਿੰਦਾ ਦੇਖਿਆ ਨਹੀਂ ਜਾਂਦਾ ਸੀ।
ਸਹੀ।
ਕਹਿੰਦਾ ਮੈਨੂੰ ਏਦਾਂ ਲੱਗਿਆ ਜਿਵੇਂ ਉਹ ਕਹਿੰਦਾ ਹੋਵੇ ਵੀ ਮੇਰਾ ਨਾਂ ਲੈ ਦੇ, ਤੇ ਕਹਿੰਦਾ ਪਤਾ ਨਹੀਂ ਕਿਵੇਂ ਕਹਿੰਦਾ ਉਹ ਅੱਲਾ ਵੱਲੋਂ ਕਹਿੰਦਾ ਮੇਰੇ ਉੱਪਰ ਕਹਿੰਦਾ ਇਹ ਚੀਜ਼ ਤਾਰੀ ਹੋਈ ਸੀ।
I hope ਕਿ ਤੁਹਾਨੂੰ ਵੀ ਬਹੁਤ ਆਨੰਦ ਆਇਆ ਹੋਊਗਾ ਮੇਰੇ ਵਾਂਗੂ। ਮੈਨੂੰ ਵੀ ਬਹੁਤ ਆਨੰਦ ਆ ਰਿਹਾ, ਬਹੁਤ ਸਕੂਨ ਆ ਰਿਹਾ ਕਥਾ ਸੁਣ ਕੇ। ਪਰਮਾਤਮਾ ਆਪਣੇ ਭਗਤਾਂ ਦੀ ਪੈਜ ਹਰ ਵੇਲੇ ਰੱਖਦਾ, ਜਿਹੜਾ ਉਹਨੂੰ ਚਿੱਤ ਤੇ ਧਿਆਉਂਦਾ ਵਾ, ਉਹਦਾ ਸਿਮਰਨ ਕਰਦਾ, ਉਹਦੀ ਪੈਜ ਹਮੇਸ਼ਾ ਉਹ ਹਰ ਔਕੜ ਦੇ ਵਿੱਚ ਰੱਖਦਾ ਆ ਰਿਹਾ। ਅਸੀਂ ਤੁਹਾਡੇ ਲਈ ਇਦਾਂ ਦੀਆਂ ਵੀ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਇਸੇ ਤਰ੍ਹਾਂ ਹੀ ਆਪਣੇ ਇਸ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਇਸ ਕਥਾ ਦਾ ਅਸੀਂ ਦੂਜਾ ਪਾਰਟ ਵੀ ਲੈ ਕੇ ਆਵਾਂਗੇ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਪਾਰਟ ਦੇ ਵਿੱਚ। ਦੋ ਜਾਣ ਦੀ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।